ਜਿਹਨੂੰ ਕੋਈ ਲੱਗਦਾ ਵਾ, ਮੈਂ ਹੁਣ ਆਹ ਮੁੰਡੇ ਦਾ ਵੀ ਨਾਮ ਇਹਦਾ ਵੀ ਲਿਖਿਆ ਹੋਇਆ, ਜਿਹਨੇ ਕੰਮ ਲੱਗਣਾ ਮੈਨੂੰ ਦੱਸੋ। ਪਰ ਤੁਹਾਡੇ ਚ ਕਿਸੇ ਚ ਮੈਂ ਕੱਚ ਨਾ ਦੇਖਾਂ। ਮੈਂ ਇੱਕ ਗੱਲ ਨਹੀਂ ਬਰਦਾਸ਼ਤ ਕਰਨੀ ਬਸ, ਉਹ ਮੈਨੂੰ ਉਹੀ ਗੱਲ ਨਹੀਂ ਬਰਦਾਸ਼ਤ, ਚਿੱਟੇ ਵਾਲੇ ਕਿਸੇ ਬੰਦੇ ਨੂੰ ਬੁਲਾਉਣਾ ਨਹੀਂ ਕਿਸੇ ਨੇ ਬਾਹਰ, ਨਾ ਇੱਥੇ ਵੜਨ ਦੇਣਾ ਮਹੱਲੇ 'ਚ। ਇਹ ਆਉਣ ਵਾਲੀਆਂ ਆਪਣੀਆਂ ਨਸਲਾਂ ਖਤਮ ਹੋ ਜਾਣੀਆਂ ਨੇ। ਹਾਂ, ਉਹ ਬੱਚੀਆਂ ਘਰ ਘਰ ਭਟਕਦੀਆਂ ਫਿਰਦੀਆਂ ਜਿਹੜੀਆਂ ਨਵੀਆਂ ਵਿਆਹੀਆਂ ਹੋਈਆਂ ਨੇ। ਉਹਨਾਂ ਨੂੰ ਨਹੀਂ ਮਾਫ ਕਰਨਾ ਮੈਂ ਬਿਲਕੁਲ ਚਿੱਟੇ ਵਾਲੇ ਨੂੰ। ਉਦਾਂ ਤੁਹਾਡੀ ਕੋਈ ਹਵਾ ਵੱਲ ਝਾਕ ਜਾਵੇ, ਮੈਂ ਜਵਾਬਦੇਹੀ ਹਾਂ ਉਸ ਗੱਲ ਦਾ। ਤੁਸੀਂ ਮੈਨੂੰ ਜਿਹਨੇ ਕੰਮ ਲੱਗਣਾ, ਜਿਹੜਾ ਕੋਈ ਘਰ ਦੀ ਰੋਟੀ ਨਹੀਂ ਚੱਲਦੀ, ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਆ। ਕੋਈ ਚੀਜ਼ ਚਾਹੀਦੀ ਆ, ਉਹ ਮੈਂ ਤੁਹਾਡੇ ਨਾਲ ਆ 24 ਘੰਟੇ। ਉਹ ਤੋਂ ਜਿਹੋ ਜਿਹਾ ਕਾਕੂ, ਉਹੋ ਜਿਹੇ ਤੁਸੀਂ। ਪਰ ਮੈਂ ਹੁਣ ਆਪਣੇ ਅੱਖੀਂ ਦੇਖ ਕੇ ਤਾਂ ਮੱਖੀ ਨਹੀਂ ਖਾਧੀ ਜਾਂਦੀ, ਉਹ ਨਹੀਂ ਮੈਨੂੰ ਬਰਦਾਸ਼ਤ ਹੁੰਦੀ। ਬਸ ਮੈਂ ਤੁਹਾਨੂੰ ਸਾਫ਼ ਦੱਸਦਾ, ਕੱਲੀਆਂ ਵੋਟਾਂ ਨਾਲ ਮੈਨੂੰ ਮਤਲਬ ਨਹੀਂ। ਜੇ ਕੋਈ ਮਾਂ ਆ ਕੇ ਰੋਂਦੀ ਆ ਜਾਂ ਭੈਣ ਆ ਕੇ ਰੋਂਦੀ ਆ, ਉਹ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦਾ। ਮੈਂ ਤੁਹਾਨੂੰ ਸਾਫ਼ ਦੱਸਦਾ, ਕਿਉਂਕਿ ਮੇਰੀਆਂ ਹੀ ਮਾਵਾਂ ਭੈਣਾਂ ਨੇ, ਜਦੋਂ ਆ ਕੇ ਕਹਿੰਦੀਆਂ, ਪੁੱਤ ਤਾਂ ਗਿਆ ਹੀ ਗਿਆ, ਸਿਲੰਡਰ ਨਹੀਂ ਘਰ ਦਾ ਛੱਡ ਕੇ ਗਿਆ। ਦੱਸ ਹੁਣ ਆਪਣੇ ਤੇ ਕੀ ਮੇਰਾ ਇਹਦਾ ਫਾਇਦਾ?